ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਨਾਲ Bala Pritam Study Circle ਵੱਲੋਂ ਗੁਰੂ ਰਾਮਦਾਸ ਜੀ ਬਾਣੀ ਸਿੱਖਿਆ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿਸ ਦੇ ਹਿੱਤ ਅਸੀਂ ਅੱਜ ਇਹ ਗਰੁੱਪ ਦੀ ਸੈਂਪਲ ਵੀਡੀਓ ਬਣਾਉਣ ਜਾ ਰਹੇ ਹਾਂ, ਜਿਸ ਵਿੱਚ ਤੁਹਾਨੂੰ ਦੱਸਿਆ ਜਾਏਗਾ ਕਿ ਇਹ ਗਰੁੱਪ ਦਾ ਪੇਪਰ ਕਿਸ ਤਰ੍ਹਾਂ ਲਿਆ ਜਾਵੇਗਾ। ਇਹ ਕਿਰਨਦੀਪ ਵੀਰ ਜੀ ਦਾ ਉਪਰਾਲਾ ਹੈ, ਜਿਹੜਾ ਕਿ ਬੱਚਿਆਂ ਨੂੰ ਸਿੱਖੀ ਤੇ ਪ੍ਰਚਾਰ ਹਿੱਤ ਜੋੜ ਰਹੇ ਹਨ। ਗੁਰੂ ਸਾਹਿਬ ਆਪ ਉਹਨਾਂ ਕੋਲ ਇਹ ਸੇਵਾ ਲੈ ਰਹੇ ਹਨ। ਆਓ ਇਸ ਉਪਰਾਲੇ ਦਾ ਲਾਹਾ ਲਈਏ, ਆਪਣੇ ਬੱਚਿਆਂ ਨੂੰ ਪੂਰੀ ਤਿਆਰੀ ਕਰਾ ਕੇ ਸੌ ਚੋਂ ਸੌ ਨੰਬਰ ਦੇ ਕਾਬਲ ਬਣਾਈਏ ਜੀ। ਸੋ ਗੁਰਮੁਖ ਪਿਆਰਿਓ, ਅੱਜ ਬੱਚੇ ਦਾ ਪੇਪਰ ਲਿਆ ਜਾਏਗਾ ਤੇ ਆਪਾਂ ਦੇਖਣਾ ਹੈ ਕਿ ਪੇਪਰ ਕਿਸ ਤਰ੍ਹਾਂ ਹੋਏਗਾ। ਦਸ ਨੰਬਰ ਬਾਣੇ ਦੇ ਹੋਣਗੇ, ਪੰਜ ਨੰਬਰ ਅੱਖਾਂ ਬੰਦ ਦੇ, ਪੰਜ ਨੰਬਰ ਡਿਸਿਪਲਨ ਦੇ ਕਿ ਪਿੱਛੋਂ ਕੋਈ ਦੱਸ ਤਾਂ ਨਹੀਂ ਰਿਹਾ, ਦਸ ਨੰਬਰ ਕਲਾਸਾਂ ਦੇ ਤੇ ਸੱਤਰ ਨੰਬਰ ਦਾ ਪੇਪਰ ਹੋਏਗਾ। ਚੌਦਾਂ ਸਵਾਲ ਜਵਾਬ ਪੁੱਛੇ ਜਾਣਗੇ, ਹਰੇਕ ਸਵਾਲ ਪੰਜ ਨੰਬਰ ਦਾ ਹੋਏਗਾ ਜੀ। ਆਓ ਗੁਰੂ ਪਿਆਰਿਓ, ਬੱਚੇ ਦਾ ਪੇਪਰ ਲਿਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤਰ ਜੀ, ਆਪ ਜੀ ਦਾ ਕੀ ਨਾਮ ਹੈ?
ਸਹਾਇਵੀਰ ਸਿੰਘ।
ਪਿਤਾ ਜੀ ਦਾ ਨਾਮ?
ਮਨਿੰਦਰਪਾਲ ਸਿੰਘ।
ਆਪ ਜੀ ਦਾ ਰਜਿਸਟ੍ਰੇਸ਼ਨ ਨੰਬਰ?
ਚੌਵੀ ਚੌਵੀ।
ਹਾਂਜੀ ਹਾਂਜੀ ਪੁੱਤਰ ਜੀ, ਤੁਹਾਡਾ ਪਹਿਲਾ ਸਵਾਲ ਹੈ, ਗੁਰੂ ਰਾਮਦਾਸ ਜੀ ਦਾ ਆਗਮਨ ਕਦੋਂ ਹੋਇਆ?
ਗੁਰੂ ਰਾਮਦਾਸ ਜੀ ਦਾ ਆਗਮਨ ਚੌਵੀ ਸਤੰਬਰ ਸੰਨ ਪੰਦਰਾਂ ਸੌ ਚੌਂਤੀ ਈਸਵੀ ਨੂੰ ਹੋਇਆ।
ਤੁਹਾਡਾ ਦੂਸਰਾ ਸਵਾਲ ਹੈ, ਬਚਪਨ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਹਿਲਾ ਨਾਮ ਕੀ ਸੀ?
ਭਾਈ ਜੇਠਾ ਜੀ।
ਸ਼ਾਬਾਸ਼। ਸਾਡਾ ਤੀਸਰਾ ਸਵਾਲ ਹੈ, ਗੁਰੂ ਰਾਮਦਾਸ ਜੀ ਦੇ ਗੁਰੂ ਬਣਨ ਦਾ ਜ਼ਿਕਰ ਕਿਹੜੀ ਬਾਣੀ ਵਿੱਚ ਆਇਆ ਹੈ?
ਸੱਦ ਬਾਣੀ ਵਿੱਚ।
ਸਾਡਾ ਚੌਥਾ ਸਵਾਲ ਹੈ, ਗੁਰੂ ਰਾਮਦਾਸ ਜੀ ਦੇ ਮਹਿਲ ਸੁਪਤਨੀ ਜੀ ਦਾ ਨਾਮ ਦੱਸੋ।
ਬੀਬੀ ਭਾਨੀ ਜੀ।
ਹਾਂਜੀ ਪੁੱਤਰ ਜੀ, ਸਾਡਾ ਪੰਜਵਾਂ ਸਵਾਲ ਹੈ, ਗੁਰੂ ਰਾਮਦਾਸ ਜੀ ਦੇ ਪੁੱਤਰਾਂ ਦਾ ਨਾਮ ਦੱਸੋ।
ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਸਨ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ।
ਵੈਰੀ ਗੁੱਡ, ਸ਼ਾਬਾਸ਼। ਹਾਂਜੀ ਪੁੱਤਰ ਜੀ, ਤੁਹਾਡਾ ਛੇਵਾਂ ਸਵਾਲ ਹੈ, ਦਸਵੰਧ ਦੀ ਪ੍ਰਥਾ ਕਿਹੜੇ ਗੁਰੂ ਸਾਹਿਬ ਨੇ ਸ਼ੁਰੂ ਕੀਤੀ?
ਧੰਨ ਧੰਨ ਸ਼੍ਰੀ ਗੁਰੂ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ।
ਹਾਂਜੀ, ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਹਾਂਜੀ ਪੁੱਤਰ ਜੀ, ਤੁਹਾਡਾ ਸੱਤਵਾਂ ਸਵਾਲ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਹੜੀ ਸਮਾਜਿਕ ਪ੍ਰਥਾ ਦਾ ਡਟ ਕੇ ਵਿਰੋਧ ਕੀਤਾ?
ਦਾਜ ਪ੍ਰਥਾ ਦਾ।
ਤੁਹਾਡਾ ਅੱਠਵਾਂ ਸਵਾਲ ਹੈ, ਗੁਰੂ ਰਾਮਦਾਸ ਜੀ ਅਨੁਸਾਰ ਕਿਹੜਾ ਬੰਦਾ ਹਮੇਸ਼ਾ ਡਰਦਾ ਹੈ ਅਤੇ ਕਿਹੜਾ ਬੰਦਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ?
ਗੁਰੂ ਰਾਮਦਾਸ ਜੀ ਦੇ ਅਨੁਸਾਰ ਪਾਪ ਕਰਨ ਵਾਲਾ ਬੰਦਾ ਹਮੇਸ਼ਾ ਡਰਦਾ ਹੈ ਅਤੇ ਚੜ ਅਤੇ ਚੰਗੇ ਕੰਮ ਕਰਨ ਵਾਲਾ ਧਰਮੀ ਮਨੁੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ।
ਹਾਂਜੀ ਪੁੱਤਰ ਜੀ, ਤੁਹਾਡਾ ਨੌਵਾਂ ਸਵਾਲ ਹੈ, ਪਹਿਲੀ ਲਾਂਵ ਸੁਣਾਓ।
ਹਰ ਪਹਿਲੜੀ ਲਾਂਵ ਪਰ ਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਜੇ ਆਨੰਦ ਹੋਆ ਵਡਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਂਵ ਪਹਿਲੀ ਆਰੰਭ ਕਾਜ ਰਚਾਇਆ।
ਹਾਂਜੀ ਪੁੱਤਰ ਜੀ, ਸਾਡਾ ਦਸਵਾਂ ਸਵਾਲ ਹੈ, ਤੀਜੀ ਲਾਂਵ ਸੁਣਾਓ।
ਹਰ ਤੀਜੜੀ ਲਾਂਵ ਮਨ ਚਾਉ ਪਿਆ ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗ ਸੰਤ ਜਨਾ ਵਡ ਭਾਗੀ ਪਾਇਆ ਪਾਇਆ ਪ੍ਰਭ ਅਬਿਨਾਸੀ।
ਕਥੀਐ ਅਕਥ ਕਹਾਣੀ।
ਅਕਥ ਕਹਾਣੀ।
ਠੀਕ ਹੈ ਬੇਟਾ, ਤੁਸੀਂ ਸਵਈਆ ਸੁਣਾਓ। ਗੁਰ ਜਿਨ ਕੋ ਸੋ ਪ੍ਰਸੰਨ।
ਕੋ ਸੋ ਪ੍ਰਸੰਨ ਨਾਮ ਹਰਿ ਹਿਰਦੈ ਨਿਵਾਸੈ। ਜਿਨ ਕੋ ਗੁਰ ਸੋ ਪ੍ਰਸੰਨ ਦੁਰਤ ਦੁਰੰਤਰ ਨਾਸੈ। ਗੁਰ ਜਿਨ ਕੋ ਸੋ ਪ੍ਰਸੰਨ ਮਾਨ ਅਭਿਮਾਨ ਨਿਵਾਰੈ। ਜਿਨ ਕੋ ਗੁਰ ਸੋ ਪ੍ਰਸੰਨ ਸਬਦ ਲਗ ਭਵਜਲ ਤਾਰੈ। ਪਰਚੋ ਪਰਮਾਨ ਗੁਰ ਪਾਇਓ ਤਿਨ ਸਕਿਆ ਥੋ ਜਨਮ ਜਗ। ਸ੍ਰੀ ਗੁਰੂ ਸ਼ਰਨ ਭਜ ਕਲ ਕਬ ਭੁਗਤ ਮੁਗਤ ਸਭ ਗੁਰੂ ਲਗ।
ਹਾਂਜੀ ਬੇਟਾ ਜੀ, ਤੁਹਾਡਾ ਅਗਲਾ ਸਵਾਲ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਸਵਈਆ ਸੁਣਾਓ ਜੀ।
ਹਮੇ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਏਕੇ ਉੱਤਮ ਪੰਥ ਸੁਣਿਓ ਗੁਰ ਸੰਗਤ ਤਹ ਮਿਲੰਤ ਜਮ ਤਰਾਸ ਮਿਟਾਈ। ਇੱਕੇ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ।
ਹਾਂਜੀ ਬੇਟਾ ਜੀ, ਸਾਡਾ ਤੇਰਵਾਂ ਸਵਾਲ ਹੈ, ਗੁਰ ਬਿਨ ਘੋਰ ਅੰਧਾਰ ਵਾਲਾ ਸਵਈਆ ਸੁਣਾਓ ਜੀ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸਬਦ ਸਪੁੰਨ, ਅਖਰ ਕਟੇ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਬ ਨਲ ਕਹੈ। ਜਿਨ ਗੁਰੂ ਨ ਦੇਖਿਓ ਨ ਕੀਓ, ਤੇ ਆਖਿਆ ਸੰਸਾਰ ਮਹਿ।
ਹਾਂਜੀ ਪੁੱਤਰ ਜੀ, ਬਹੁਤ ਵਧੀਆ। ਸਾਡਾ ਅਖੀਰਲਾ ਅਤੇ ਚੌਦਵਾਂ ਸਵਾਲ ਹੈ, ਇਹ ਵਾਲਾ ਸਵਈਆ ਸੁਣਾਓ। ਜਨਕ ਸੋਏ ਜਿਨ ਜਾਣਿਆ।
ਜਨਕ ਸੋਏ ਜਿਨ ਜਾਣਿਆ, ਉਨ ਮਨ ਰਥ ਭਰਿਆ। ਸਤ ਸੰਤੋਖ ਸਮਾਚਰੇ, ਅਪਰਾ ਸਰ ਭਰਿਆ। ਅਕਥ ਕਥਾ ਅਮਰਾਪੁਰੀ, ਜਿਸ ਤੇ ਸੋ ਪਾਵੈ। ਇਹੋ ਜਨਕ ਰਾਜ ਗੁਰੂ ਰਾਮਦਾਸ, ਤੁ- ਤੁ- ਤੁਝ ਹੀ ਬਣਿਆ ਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਗੁਰੂ ਪਿਆਰਿਓ, ਅਸੀਂ ਦੇਖ ਸਕਦੇ ਹਾਂ ਇਸ ਬੱਚੇ ਦੇ ਬਾਣੀ ਵਿੱਚੋਂ ਦਸ ਤੋਂ ਦਸ ਨੰਬਰ ਪੂਰੇ ਹਨ ਅਤੇ ਇਸਨੇ ਕਲਾਸਾਂ ਵੀ ਪੂਰੀਆਂ ਲਾਈਆਂ ਨੇ, ਇਸ ਲਈ ਦਸ ਨੰਬਰ ਪੂਰੇ ਹਨ ਅਤੇ ਇਸ ਬੱਚੇ ਦੇ ਡਿਸਿਪਲਨ ਵੀ ਪੂਰਾ ਰੱਖਿਆ ਹੈ, ਪਿੱਛੋਂ ਇਸ ਨੂੰ ਕਿਸੇ ਨੇ ਦੱਸਿਆ ਨਹੀਂ, ਇਸ ਲਈ ਪੰਜ ਨੰਬਰ ਡਿਸਿਪਲਨ ਦੇ ਤੇ ਪੰਜ ਨੰਬਰ ਇਹਦੇ ਅੱਖਾਂ ਬੰਦ ਦੇ ਪੂਰੇ ਹਨ। ਤੀਹ ਨੰਬਰ ਇਸ ਤਰ੍ਹਾਂ ਇਸ ਦੇ ਪੂਰੇ ਹਨ, ਮਗਰ ਇਸ ਦੀਆਂ ਕੁਝ ਗਲਤੀਆਂ ਕਰਕੇ ਇਸ ਦੇ ਨੰਬਰ ਕੱਟੇ ਗਏ ਹਨ। ਇਸ ਨੇ ਲਾਵ ਵੀ ਅੱਧੀ ਸੁਣਾਈ ਸੀ ਸਾਨੂੰ, ਥੋੜ੍ਹੀ ਜਿਹੀ ਪੰਕਤੀਆਂ ਭੁੱਲ ਗਿਆ ਸੀ ਬੱਚਾ। ਤੇ ਉਸ ਤੋਂ ਬਾਅਦ ਜਿਹੜਾ ਇਹਨੇ ਪਹਿਲਾ ਸਵਈਆ ਸੁਣਾਇਆ ਸੀ ਉਹ ਲੈਅ ਵਿੱਚ ਨਾ ਸੁਣਾਉਣ ਕਰਕੇ ਇੱਕ ਨੰਬਰ ਉਹਦੇ ਵਿੱਚੋਂ ਕੱਟਿਆ ਗਿਆ ਹੈ। ਸਵਈਏ ਵਿੱਚੋਂ ਵਾਹਿਗੁਰੂ ਜੀ ਪੰਜ ਨੰਬਰ ਦਾ ਇੱਕ ਸਵਈਆ ਹੋਏਗਾ, ਜਿਸ ਵਿੱਚ ਤਿੰਨ ਨੰਬਰ ਸ਼ੁੱਧ ਉਚਾਰਨ ਦੇ, ਇੱਕ ਨੰਬਰ ਲੈਅ 'ਚ ਸੁਣਾਉਣ ਦਾ ਤੇ ਇੱਕ ਨੰਬਰ ਹੋਏਗਾ ਜਿਹੜਾ ਅਸੀਂ ਗੁਰਬਾਣੀ 'ਚ ਪੋਜ਼ ਦੇ ਰਹੇ ਹਾਂ ਪੰਕਤੀ ਤੋਂ ਬਾਅਦ, ਪੰਕਤੀ ਵਿੱਚ ਜਿਹੜਾ ਪੋਜ਼ ਦਿੰਦੇ ਹਾਂ ਆਪਾਂ, ਉਹ ਪੋਜ਼ ਦਾ ਇੱਕ ਨੰਬਰ ਹੋਏਗਾ। ਇਸ ਤਰ੍ਹਾਂ ਪੰਜ ਨੰਬਰ ਇੱਕ ਸਵਈਏ ਦੇ ਹੋਣਗੇ ਜੀ ਤੇ ਬੱਚੇ ਦੀ ਲੈਅ ਦਾ ਇੱਕ ਨੰਬਰ ਕੱਟਿਆ ਗਿਆ ਹੈ। ਤੇ ਵਾਹਿਗੁਰੂ ਜੀ ਬਾਣੀ ਵਿੱਚ ਠਹਿਰਾਵ ਸਹੀ ਨਾ ਦੇਣ ਕਰਕੇ ਇਸ ਦੇ ਅਰਥ ਬਦਲ ਜਾਂਦੇ ਹਨ, ਇਸ ਕਰਕੇ ਸਹੀ ਜਗ੍ਹਾ ਤੇ ਵਿਸ਼ਰਾਮ ਦੇਣਾ ਬਹੁਤ ਜ਼ਰੂਰੀ ਹੈ। ਤੇ ਬਾਕੀ ਅਸੀਂ ਦੇਖ ਸਕਦੇ ਹਾਂ ਬੱਚੇ ਦੀ ਕੁਝ ਮਾਈਨਰ ਮਿਸਟੇਕਸ ਹਨ, ਇਸ ਕਰਕੇ ਬੱਚੇ ਦੇ ਛਿਆਨਵੇਂ ਪੁਆਇੰਟ ਪੰਜ ਨੰਬਰ ਆਉਂਦੇ ਹਨ ਸੌ ਵਿੱਚੋਂ। ਤੇ ਆਪ ਸਭ ਨੂੰ ਬੇਨਤੀ ਹੈ ਇਸੇ ਤਰ੍ਹਾਂ ਬੱਚਿਆਂ ਦੀ ਤਿਆਰੀ ਕਰਵਾਓ ਤੇ ਬੱਚਿਆਂ ਦੇ ਸੌ ਚੋਂ ਸੌ ਨੰਬਰ ਆ ਸਕਣ ਤੇ ਇਹ ਗਲਤੀਆਂ ਨੂੰ ਦੁਹਰਾਇਆ ਨਾ ਜਾਵੇ। ਸੋ ਗੁਰਮੁਖ ਪਿਆਰਿਓ, ਜੱਜਾਂ ਦਾ ਫੈਸਲਾ ਅੰਤਿਮ ਹੁੰਦਾ ਹੈ। ਕਈ ਵਾਰੀ ਪੇਰੈਂਟਸ ਕਹਿੰਦੇ ਹਨ ਕਿ ਬੱਚਾ ਜਦੋਂ ਪੇਪਰ ਦੇ ਰਿਹਾ ਸੀ ਤੇ ਅਸੀਂ ਬਾਹਰ ਖੜ੍ਹ ਕੇ ਸੁਣ ਰਹੇ ਸੀ ਤੇ ਬੱਚਾ ਬਿਲਕੁਲ ਸਹੀ ਸੁਣਾ ਰਿਹਾ ਸੀ। ਵਾਹਿਗੁਰੂ ਜੀ, ਜੱਜ ਕਦੇ ਵੀ ਬੱਚੇ ਨਾਲ ਗਲਤ ਨਹੀਂ ਕਰਦੇ। ਅਸੀਂ ਪਹਿਲਾਂ ਹੀ ਅਰਦਾਸ ਕਰਦੇ ਹਾਂ ਕਿ ਬੱਚੇ ਦਾ ਪੇਪਰ ਨਿਰਪੱਖਤਾ ਨਾਲ ਲਿਆ ਜਾਵੇ। ਤੁਸੀਂ ਵਾਹਿਗੁਰੂ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਹਰ ਇੱਕ ਜੱਜ ਸਾਹਿਬਾਨ Bala Pritam Study Circle ਵੱਲੋਂ ਪੇਪਰ ਲੈਂਦਾ ਹੈ ਅਤੇ ਸਭ ਵਿੱਚ ਇੱਕ ਪਰਮਾਤਮਾ ਦੀ ਹੀ ਜੋਤ ਦੇਖੀ ਜਾਂਦੀ ਹੈ, ਚਾਹੇ ਕੋਈ ਵੀ ਬੱਚਾ ਹੋਵੇ।
ਇਸ ਕਰਕੇ ਗੁਰਮੁਖ ਪਿਆਰਿਓ, ਇਸ ਵਿੱਚ ਕੋਈ ਵੀ ਸ਼ੰਕਾ ਨਹੀਂ ਕੀਤੀ ਜਾ ਸਕਦੀ ਕਿ ਹਰ ਇੱਕ ਜੱਜ ਸਾਹਿਬਾਨ ਨਿਰਪੱਖਤਾ ਨਾਲ ਉਹਦੀ ਜੋਤ ਉਹਨੂੰ ਅੰਗ ਸੰਗ ਮਹਿਸੂਸ ਕਰਦੇ ਹੋਏ ਪੇਪਰ ਲੈਂਦੇ ਹਨ। ਸੋ ਗੁਰਮੁਖ ਪਿਆਰਿਓ, ਜੱਜਾਂ ਦਾ ਫੈਸਲਾ ਅੰਤਿਮ ਹੁੰਦਾ ਹੈ, ਇਸ ਵਿੱਚ ਕੋਈ ਵੀ ਸ਼ੰਕਾ ਨਹੀਂ ਕੀਤੀ ਜਾ ਸਕਦੀ। ਤੇ ਬੱਚੇ ਦੀ ਹੀ ਗਲਤੀ ਹੁੰਦੀ ਹੈ, ਇੰਨਾ ਸਮਾਂ ਨਹੀਂ ਹੁੰਦਾ ਕਿ ਅਸੀਂ ਬੱਚਿਆਂ ਨੂੰ ਉਹਦੀਆਂ ਗਲਤੀਆਂ ਦੱਸ ਸਕੀਏ। ਇਸ ਕਰਕੇ ਵਾਹਿਗੁਰੂ ਜੀ, ਅਸੀਂ ਤੁਸੀਂ ਜਦੋਂ ਮਰਜ਼ੀ ਸਾਨੂੰ ਪੁੱਛ ਲੈਂਦੇ ਹੋ ਕਿ ਵਾਹਿਗੁਰੂ ਜੀ ਇਹਦੇ ਨੰਬਰ ਕਿਉਂ ਘੱਟ ਆਏ ਆ, ਤੇ ਤੁਹਾਨੂੰ ਕਲੈਰੀਫਿਕੇਸ਼ਨ ਦਿੱਤੀ ਜਾਂਦੀ ਹੈ। ਫਿਰ ਤੁਹਾਨੂੰ ਸੰਤੁਸ਼ਟੀ ਵੀ ਹੋ ਜਾਂਦੀ ਹੈ ਕਿ ਹਾਂਜੀ, ਬੱਚੇ ਨੇ ਸੰਨ ਨਹੀਂ ਸੁਣਾਇਆ ਸੀ ਜਾਂ ਪੰਜਾਬੀ ਵਿੱਚ ਸੁਣਾਇਆ ਸੀ, ਇੰਗਲਿਸ਼ ਵਿੱਚ ਸੁਣਾਇਆ ਸੀ, ਪੰਜਾਬੀ ਵਿੱਚ ਨਹੀਂ ਸੁਣਾਇਆ ਸੀ, ਤਾਂ ਨੰਬਰ ਕੱਟੇ ਗਏ। ਇਸ ਲਈ ਗੁਰਮੁਖ ਪਿਆਰਿਓ, ਸਭ ਮਹਿ ਜੋਤ ਜੋਤ ਹੈ ਸੋਏ ਦੇ ਸਿਧਾਂਤ ਨੂੰ ਅੱਗੇ ਰੱਖ ਕੇ ਹੀ ਪੇਪਰ ਲਿਆ ਜਾਂਦਾ ਹੈ ਤੇ ਬੱਚੇ ਦੇ ਜਿਹੜੇ ਗਲਤੀਆਂ ਹੁੰਦੀਆਂ ਹਨ ਤਾਂ ਹੀ ਨੰਬਰ ਕੱਟੇ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।